ਇੱਕ ਮੁੱਗੋਵਾਲ ਵੀ ਮੁੜ ਕੇ ਉਹ ਮੇਲਿਆਂ ਦੀ ਜੈ ਜੈਕਾਰ ਸ਼ੁਰੂ ਕਰੀਏ ਬਾਬਾ ਜੀ ਦੇ ਨਾਂ ਤੇ। ਔਰ ਜਿੱਦਣ ਮੁੜਿਆ ਉੱਨੀ ਸੌ ਪੱਚੀ, ਆਉਂਦੇ ਨਹੀਂ ਉੱਨੀ ਸੌ ਪੰਜ ਦੇ ਲਾਗੇ ਛਾਗੇ ਅਮਰੀਕਾ ਗਿਆ, ਪੱਚੀ ਚ ਮੁੜਿਆ, ਵੀਹ ਸਾਲ ਦੁਨੀਆ ਘੁੰਮਿਆ। ਜਦੋਂ ਮੁੜ ਕੇ ਆਇਆ, ਬਈ ਅਮਰੀਕਾ ਦੇ ਵਿੱਚ ਤਾਂ ਲੋਕੇ ਬੜੇ ਬਰਾਬਰ ਸੀ। ਬਾਹਰਲੀ ਦੁਨੀਆ ਘੁੰਮਿਆ, ਲੋਕਾਂ 'ਚ ਬੜੀ ਬਰਾਬਰਤਾ ਆ, ਕੋਈ ਛੂਆ ਛਾਤ ਨਹੀਂ, ਕੋਈ ਊਚ ਨੀਚ ਨਹੀਂ, ਕੋਈ ਜੱਟ ਨਹੀਂ, ਕੋਈ ਚਮਾਰ ਨਹੀਂ, ਬਰਾਬਰਤਾ। ਜਦੋਂ ਇੱਥੇ ਆਇਆ, ਇੱਥੇ ਆ ਕੇ ਹਾਲ ਦੇਖਿਆ ਤੇ ਕਸਮ ਖਾਧੀ, ਮੈਂ ਇਹਨਾਂ ਲੋਕਾਂ ਦੀ ਆਜ਼ਾਦੀ ਲਈ ਲੜਨਾ, ਇਹਨਾਂ ਲੋਕਾਂ ਦੀ ਲਾਮਬੰਦੀ ਕਰਨੀ ਆ, ਇਹਨਾਂ ਲੋਕਾਂ ਦੀ ਫੌਜ ਖੜੀ ਕਰਨੀ ਆ, ਇਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਪਿੰਡ ਦਾ ਪਾਣੀ ਨਹੀਂ ਪੀਣ ਦਿੱਤਾ ਜਾਂਦਾ, ਪਿੰਡ ਦੇ ਘੜੇ ਦੇ ਪਾਣੀ ਦੇ ਪਾਣੀ ਦੇ ਘੜੇ ਨੂੰ ਹੱਥ ਨਹੀਂ ਲਾਣ ਦਿੱਤਾ ਜਾਂਦਾ, ਇਹਨਾਂ ਲੋਕਾਂ ਦੀ ਲਾਮਬੰਦੀ ਕਰਨੀ ਆ। ਪੰਜਾਬ ਦੀਆਂ ਛੱਤੀ ਬਰਾਦਰੀਆਂ ਪਛਾਣੀਆਂ, ਜਿਨ੍ਹਾਂ ਨੂੰ ਇਕੱਠੇ ਕੀਤਾ ਔਰ ਨਾਮ ਰੱਖਿਆ ਲਾਮਬੰਦੀ ਦਾ ਆਦਿ ਧਰਮ ਮੰਡਲ। ਉੱਨੀ ਸੌ ਪੱਚੀ ਉਸੇ ਹੀ ਸਾਲ ਪੰਜਾਬ 'ਚ ਕਮਿਊਨਿਸਟ ਲਹਿਰ ਬਣਦੀ ਆ। ਉਸੇ ਹੀ ਸਾਲ ਨਾਗਪੁਰ ਦੇ ਵਿੱਚ ਰਾਸ਼ਟਰੀ ਸਵੈਂ ਸੇਵਕ ਸੰਘ ਬਣਦਾ, ਆਰਐਸਐਸ। ਉਸੇ ਹੀ ਸਾਲ ਇਹ ਸਾਡਾ ਬਾਬਾ, ਇਹ ਬਾਬਾ ਆਦਿ ਧਰਮ ਮੰਡਲ ਬਣਾਉਂਦਾ, ਇੱਕ ਲਾਮਬੰਦੀ, ਇੱਕ ਫੌਜ ਟੀਮ ਬਣਾਉਂਦਾ, ਪਿੰਡ ਪਿੰਡ ਯੂਨਿਟਾਂ ਬਣਾ ਦਿੰਦਾ, ਛੱਤੀ ਬਰਾਦਰੀਆਂ ਉਹਦੀਆਂ ਮੈਂਬਰ ਬਣਦੀਆਂ, ਤਰਖਾਣ ਵੀ ਬਣਦਾ, ਝਿਉਰ ਵੀ ਬਣਦਾ, ਗੁੱਜਰ ਵੀ ਬਣਦਾ, ਨਾਈ, ਛੀਂਬਾ, ਰਵਿਦਾਸੀਆ, ਬਾਲਮੀਕੀ, ਆਦਿ ਧਰਮੀ ਸਭ ਉਹਦੇ ਮੈਂਬਰ ਬਣਦੇ ਤੇ ਲੋਕ ਕਹਾਣ ਲੱਗੇ ਆਪਣੇ ਆਪ ਨੂੰ ਆਦਿ ਧਰਮੀ। ਉਹ ਪੁੱਛਦੇ ਸੀ, ਤੁਹਾਡਾ ਧਰਮ ਕਿਹੜਾ? ਕਹਿੰਦਾ ਆਦਿ ਧਰਮੀ। ਆਦਿ ਧਰਮੀ ਕੌਣ? ਕਹਿੰਦੇ ਜਿਹੜੇ ਸਦੀਆਂ ਤੋਂ ਰਹਿੰਦੇ ਆ। ਆਦਿ ਧਰਮ ਇਸ ਕਰਕੇ ਬਣਾਇਆ ਕਿ ਦੇਸ਼ ਤੇ ਅੰਗਰੇਜ਼ਾਂ ਦੀ ਹਕੂਮਤ ਸੀ ਔਰ ਗੋਰੀ ਸਰਕਾਰ ਹੱਕ ਅਧਿਕਾਰ ਉਹਨਾਂ ਨੂੰ ਦਿੰਦੀ ਸੀ ਜਿਨ੍ਹਾਂ ਦਾ ਧਰਮ ਹੋਵੇ। ਮੁਸਲਮਾਨਾਂ ਨੂੰ ਉੱਨੀ ਸੌ ਪੰਜ ਦੇ ਵਿੱਚ ਹੱਕ ਅਧਿਕਾਰ ਮਿਲੇ। ਉੱਨੀ ਸੌ ਉੱਨੀ ਫਸਟ ਇੰਡੀਆ ਐਕਟ, ਸਿੱਖਾਂ, ਹਿੰਦੂਆਂ, ਪਾਰਸੀਆਂ ਤੇ ਐਂਗਲੋ ਇੰਡੀਅਨ ਨੂੰ ਹੱਕ ਅਧਿਕਾਰ ਮਿਲੇ। ਗਰੀਬਾਂ ਗੁਰਬਿਆਂ ਨੂੰ ਮਿਲੇ ਹੀ ਨਹੀਂ। ਗਰੀਬਾਂ ਗੁਰਬਿਆਂ ਨੂੰ ਹੱਕ ਅਧਿਕਾਰ ਮਿਲਣ, ਜਿਨ੍ਹਾਂ ਦਾ ਕੋਈ ਧਰਮ ਨਹੀਂ ਸੀਗਾ ਉਹਨਾਂ ਦਾ ਧਰਮ ਬਣਾਇਆ ਆ। ਤਿੰਨ ਚਾਰ ਸਟੇਟਾਂ ਦੀਆਂ ਛੱਤੀ ਬਰਾਦਰੀਆਂ, ਉਹਨੂੰ ਆਦਿ ਧਰਮ ਕਹਿੰਦੇ ਆ। ਉੱਨੀ ਸੌ ਇਕੱਤੀ ਦੀ ਮਰਦਮਸ਼ੁਮਾਰੀ ਹੋਈ। ਉੱਨੀ ਸੌ ਸਤਾਈ ਸਾਈਮਨ ਕਮਿਸ਼ਨ ਆਇਆ। ਸਾਈਮਨ ਕਮਿਸ਼ਨ ਆਇਆ ਕਿ ਇਹਨਾਂ ਨੂੰ ਹੱਕ ਅਧਿਕਾਰ ਚਾਹੀਦੇ ਆ।
ਤਾਂ ਕਾਂਗਰਸ ਕਹਿੰਦੀ, ਸਾਈਮਨ ਗੋ ਬੈਕ, ਤੁਸੀਂ ਵਾਪਸ ਜਾਓ, ਹੱਕ ਅਧਿਕਾਰ ਮਿਲ ਗਏ ਸਭ ਨੂੰ। ਬਾਬੂ ਮੰਗੂ ਰਾਮ ਕਹਿੰਦਾ ਸਾਈਮਨ ਨੂੰ, ਸਾਈਮਨ welcome, ਗੋਰੀ ਸਰਕਾਰ ਦਾ welcome. ਆ ਮੇਰੇ ਲੋਕਾਂ ਨੂੰ ਹੱਕ ਅਧਿਕਾਰ ਨਹੀਂ ਮਿਲੇ, ਨਾ ਇਹਨਾਂ ਨੂੰ ਜ਼ਮੀਨਾਂ ਮਿਲੀਆਂ, ਨਾ ਭੱਠੇ ਮਿਲੇ, ਨਾ ਸ਼ੈਲਰ ਮਿਲੇ, ਨਾ ਪੈਟਰੋਲ ਪੰਪ ਮਿਲੇ, ਨਾ ਫੈਕਟਰੀਆਂ ਮਿਲੀਆਂ ਇਹਨਾਂ ਨੂੰ, ਨਾ ਵੋਟ, ਨਾ ਐਮਪੀ, ਨਾ ਐਮਐਲਏ। ਸਾਨੂੰ ਹੱਕ ਦਿਓ, ਅਸੀਂ ਤੁਹਾਡਾ welcome ਕਰਦੇ ਹਾਂ। ਕਾਂਗਰਸ ਪੂਰੇ ਦੇਸ਼ ਵਿੱਚ ਕਹਿੰਦੀ ਸੀ ਸਾਈਮਨ ਗੋ ਬੈਕ, ਤੇ ਪੂਰੇ ਦੇਸ਼ ਵਿੱਚ ਬਾਬਾ ਸਾਹਿਬ ਅੰਬੇਡਕਰ ਕਹਿੰਦਾ ਸੀ ਸਾਈਮਨ welcome, ਸਾਡੀਆਂ ਬਸਤੀਆਂ ਚ ਆਓ, ਸਾਡੇ ਲੋਕਾਂ ਕੋਲ ਆਓ। ਔਰ ਪੰਜਾਬ ਵਿੱਚ ਉਹ welcome ਕਰਦਾ ਸੀ ਬਾਬੂ ਮੰਗੂ ਰਾਮ। ਹਰਿਆਣਾ, ਹਿਮਾਚਲ, ਚੰਡੀਗੜ੍ਹ ਤੇ ਆ ਪੰਜਾਬ ਅੱਜ ਦਾ ਐਡਾ ਵੱਡਾ ਪੰਜਾਬ ਸੀ, ਐਡਾ ਵੱਡਾ ਪੰਜਾਬ ਸੀ। ਇਹ ਹਿਸਟਰੀ ਆ ਸਾਡੇ ਹੱਕਾਂ ਅਧਿਕਾਰਾਂ ਦੀ। ਸਾਈਮਨ ਨੇ ਰਿਪੋਰਟਾਂ ਗੋਲਮੇਜ ਕਾਨਫਰੰਸਾਂ 'ਚ ਦਿੱਤੀਆਂ ਲੰਡਨ, ਤਿੰਨ ਗੋਲਮੇਜ ਕਾਨਫਰੰਸਾਂ ਹੋਈਆਂ, ਡਬਲ ਵੋਟ ਦਾ ਅਧਿਕਾਰ ਮਿਲਿਆ, ਅੰਬੇਡਕਰ ਸਾਹਿਬ ਲੜਿਆ। ਅੰਬੇਡਕਰ ਸਾਹਿਬ ਗੋਲਮੇਜ ਕਾਨਫਰੰਸਾਂ 'ਚ ਬੈਠਾ, ਕਾਂਗਰਸ ਤੇ ਗਾਂਧੀ ਨੇ ਕਿਹਾ ਕਿ ਅੰਬੇਡਕਰ ਨੂੰ ਬਾਹਰ ਕੱਢੋ, ਅੰਬੇਡਕਰ ਨੇਤਾ ਨਹੀਂ। ਅੰਬੇਡਕਰ ਸਾਹਿਬ ਨੇ ਕਿਹਾ ਕਿ ਮੈਂ ਦਲਿਤਾਂ ਦਾ ਨੇਤਾ, ਮੈਂ ਪਛੜਿਆਂ ਦਾ ਨੇਤਾ, ਮੈਂ ਅਛੂਤਾਂ ਦਾ ਨੇਤਾ, ਜਿਨ੍ਹਾਂ ਦੀ ਕੋਈ ਬਾਂਹ ਨਹੀਂ ਪੁੱਛਦਾ, ਜਿਨ੍ਹਾਂ ਦੀ ਕੋਈ ਬਾਂਹ ਨਹੀਂ ਫੜਦਾ, ਕੋਈ ਬਾਤ ਨਹੀਂ ਪੁੱਛਦਾ, ਮੈਂ ਇਹਨਾਂ ਦਾ ਨੇਤਾ। ਕਾਂਗਰਸ ਤੇ ਗਾਂਧੀ ਕਹਿੰਦਾ ਇਹਨਾਂ ਨੂੰ ਬਾਹਰ ਕੱਢੋ ਅੰਬੇਡਕਰ ਨੂੰ। ਅੰਬੇਡਕਰ ਸਾਹਿਬ ਕਹਿੰਦੇ ਇੰਡੀਆ ਦੇ ਲੋਕਾਂ ਤੋਂ ਪੁੱਛੋ ਨੇਤਾ ਗਾਂਧੀ ਆ ਕਿ ਅੰਬੇਡਕਰ ਹੈ। ਦਲਿਤਾਂ ਨੂੰ ਪੁੱਛੋ, ਅਛੂਤਾਂ ਨੂੰ ਪੁੱਛੋ ਕਿ ਨੇਤਾ ਕੌਣ ਹੈ ਦਲਿਤਾਂ ਦਾ। ਬਾਬੂ ਮੰਗੂ ਰਾਮ ਨੇ ਟੈਲੀਗ੍ਰਾਮਾਂ ਭੇਜੀਆਂ। ਬਾਬੂ ਮੰਗੂ ਰਾਮ ਦਾ ਜਿੰਨਾ ਆਦ ਧਰਮ ਸੀ, ਉਹਨਾਂ ਨੇ ਭਾਰਤ ਚੋਂ ਟੈਲੀਗ੍ਰਾਮਾਂ ਤੇ ਟੈਲੀਗ੍ਰਾਮਾਂ ਲੰਡਨ ਭੇਜੀਆਂ ਕਿ ਸਾਡਾ ਨੇਤਾ ਗਾਂਧੀ ਨਹੀਂ, ਅੰਬੇਡਕਰ ਹੈ। ਬਾਬੂ ਮੰਗੂ ਰਾਮ ਨੇ ਜਿਹੜੀਆਂ ਟੈਲੀਗ੍ਰਾਮਾਂ ਭੇਜੀਆਂ, ਉਹਨਾਂ ਲੋਕਾਂ ਨੇ ਜਿਹੜੇ ਜੁੜੇ ਸੀ, ਇੱਕ ਟੱਬਰ ਨੂੰ ਮੈਂ ਜਲੰਧਰ ਟੱਕਰਿਆ, ਪਤਾ ਨਹੀਂ ਸ਼ਾਇਦ ਉਹ ਤੱਲਣ ਪਿੰਡ ਸੀ, ਮੈਨੂੰ ਯਾਦ ਭੁੱਲ ਗਿਆ। ਇੱਕ ਬਜ਼ੁਰਗ ਮਿਲਿਆ, ਮੈਂ ਜਦੋਂ ਉਸ ਪਿੰਡ ਦੀਆਂ ਗਲੀਆਂ ਘੁੰਮ ਰਿਹਾ ਸੀ ਚਾਰ ਪੰਜ ਸਾਲ ਪਹਿਲਾਂ, ਉਹ ਪਿੰਡ ਦੇ ਪਿੰਡ ਦਾ ਇੱਕ ਬਜ਼ੁਰਗ ਮਿਲਿਆ ਮੈਨੂੰ, ਕਹਿੰਦਾ ਗੜੀ ਸਾਹਿਬ, ਮੇਰੇ ਦਾਦੇ ਨੇ ਆਪਣੇ ਘੜੇ ਦੇ ਵਿੱਚ ਜਿਹੜਾ ਆਟਾ ਪਿਆ ਸੀ ਉਹ ਵੇਚ ਕੇ ਪੈਸਾ ਪੈਸੇ ਦਾ ਟੈਲੀਗ੍ਰਾਮ ਭੇਜਿਆ ਸੀ, ਘਰ ਦਾ ਆਟਾ ਵੇਚ ਕੇ, ਪੈਸਾ ਤਾਂ ਹੁੰਦਾ ਹੀ ਨਹੀਂ ਸੀ। ਉਹ ਬਾਬੂ ਮੰਗੂ ਰਾਮ ਅਖਬਾਰ ਕੱਢਦਾ, ਕਹਿੰਦਾ ਮੇਰੇ ਲੋਕਾਂ ਤੱਕ, ਸਾਡੇ ਲੋਕਾਂ ਨੂੰ ਸਕੂਲ 'ਚ ਨਹੀਂ ਸੀ ਪੜਨ ਦਿੱਤਾ ਜਾਂਦਾ, ਪਰ ਇਹ ਬਾਬਾ ਇਹ ਬਾਬਾ ਅਖਬਾਰ ਕੱਢਦਾ ਆਦ ਡੰਕਾ, ਕਿ ਡੰਕਾ ਵਜਾ ਦਿਓ, ਲਾਮਬੰਦੀ ਇਕੱਠੇ ਹੋਣਾ ਆ, ਡੰਕਾ ਵਜਾ ਦਿਓ ਘਰ ਘਰ ਕਿ ਸਾਡੇ ਵਾਲਾ ਜੇ ਕੋਈ ਖੜਾ ਹੋ ਗਿਆ ਤਾਂ ਪੰਜਾਬ 'ਚ ਬਾਬੂ ਮੰਗੂ ਰਾਮ ਖੜਾ ਹੋ ਗਿਆ। ਗਲੀ ਗਲੀ ਇਹ ਗੱਲ ਚੱਲ ਪਈ, ਛੱਤੀ ਬਰਾਦਰੀਆਂ 'ਚ ਗੱਲ ਚੱਲ ਪਈ ਕਿ ਜੇ ਦੁੱਖ ਔਰ ਦਰਦ ਦੀ ਸੁਣਵਾਈ ਹੁੰਦੀ ਆ ਤੇ ਬਾਬੂ ਮੰਗੂ ਰਾਮ ਦੇ ਘਰ ਹੁੰਦੀ ਆ, ਤੇ ਸਾਡੇ ਵਾਲਾ ਬਾਬੂ ਮੰਗੂ ਰਾਮ। ਜਿੱਦਾਂ ਦੇਸ਼ ਵਿੱਚ ਗੱਲ ਚੱਲੀ, ਦਲਤਾਂ ਵਿੱਚ, ਅਛੂਤਾਂ ਵਿੱਚ ਗੱਲ ਚੱਲੀ ਕਿ ਸਾਡੇ ਵਾਲਾ ਦੇਸ਼ ਵਿੱਚ ਅੰਬੇਡਕਰ ਹੈ, ਸਾਡੇ ਵਾਲਾ ਦੇਸ਼ ਵਿੱਚ ਟਾਈ ਵਾਲਾ ਬਾਬਾ ਆ, ਤਾਂ ਪੰਜਾਬ 'ਚ ਗੱਲ ਚੱਲੀ, ਸਾਡੇ ਵਾਲਾ ਜਿਹੜਾ ਆ ਉਹ ਟਾਈ ਟੋਪੀ ਵਾਲਾ ਬਾਬਾ ਬਾਬੂ ਮੰਗੂ ਰਾਮ ਹੈ।